ਸੁਣਨਾ ਨਹੀਂ, ਬਲਕਿ ਪਾਵਨ ਬਾਣੀ ਨੂੰ ਪੜ੍ਹ ਕੇ, ਸੁਣ ਕੇ, ਸਮਝ ਕੇ ਪ੍ਰੈਕਟੀਕਲੀ ਕਮਾਉਣਾ ਹੈ, ਪ੍ਰੈਕਟੀਕਲੀ ਜੀਵਨ ਢਾਲਣਾ ਹੈ। ਤੇ ਜਿੰਨਾ ਚਿਰ ਤੱਕ ਅਸੀਂ ਪਾਵਨ ਬਾਣੀ ਨੂੰ ਕੇਵਲ ਪੜ੍ਹਨ ਵੱਲ, ਸੁਣਨ ਵੱਲ ਧਿਆਨ ਰੱਖਾਂਗੇ, ਇਹ ਤੇ ਇਵੇਂ ਹੋਏਗਾ, ਮੰਨ ਲਓ ਅਸੀਂ ਪੜ੍ਹ ਲਿਆ ਹੈ ਪਰ ਸਾਡੇ ਅੰਦਰ ਵੀ ਇਹਦਾ ਪ੍ਰਕਾਸ਼ ਨਹੀਂ ਹੋਇਆ। ਸੁਣ ਲਿਆ ਹੈ, ਇੱਕ ਕੰਨ ਥਾਣੀ ਸੁਣ ਲਿਆ, ਦੂਜੇ ਥਾਣੀ ਬਾਹਰ ਕੱਢ ਦਿੱਤਾ। ਤੇ ਜਿੰਨਾ ਚਿਰ ਤੱਕ ਪਾਵਨ ਬਾਣੀ ਦਾ ਅੰਦਰ ਵਾਸਾ ਨਹੀਂ ਹੋਏਗਾ, ਉਨਾ ਚਿਰ ਤੱਕ ਪਾਵਨ ਬਾਣੀ ਦੀ ਵਿਚਾਰਧਾਰਾ ਉਤਪੰਨ ਨਹੀਂ ਹੋਏਗੀ। ਆਮ ਅਸੀਂ ਕੰਪਿਊਟਰਾਈਜ਼ਡ ਲਾਈਨ ਦੇ ਅੰਦਰ ਇੱਕ ਇੰਸਟਰਕਸ਼ਨ ਪੜ੍ਹਦੇ ਹਾਂ ਕਿ ਜੋ ਅਸੀਂ ਇਨਪੁਟ ਦਿੰਦੇ ਹਾਂ ਉਹੀ ਅਸੀਂ ਆਊਟਪੁੱਟ ਲੈਂਦੇ ਹਾਂ। ਸਹੀ ਇਨਪੁਟ ਦੇ ਦੇਵਾਂਗੇ, ਸਾਨੂੰ ਸਹੀ ਆਊਟਪੁੱਟ ਮਿਲ ਜਾਵੇਗੀ। ਜੇ ਸਾਡੀ ਇਨਪੁਟ ਹੀ ਗਲਤ ਹੈ ਤਾਂ ਆਊਟਪੁੱਟ ਵੀ ਗਲਤ ਹੀ ਮਿਲਣੀ ਹੈ। ਇਸੇ ਤਰ੍ਹਾਂ ਜੋ ਅਸੀਂ ਇਸ ਮਨ ਨੂੰ ਦੇ ਦਿੱਤਾ ਹੈ, ਚਾਹੇ ਉਹ ਅੱਖਾਂ ਦੇ ਦੁਆਰਾ ਦੇ ਦਿੱਤਾ ਹੈ, ਚਾਹੇ ਅਸੀਂ ਉਹ ਰਸਨਾ ਜ਼ੁਬਾਨ ਦੇ ਦੁਆਰਾ ਦੇ ਦਿੱਤਾ, ਚਾਹੇ ਕੰਨਾਂ ਦੇ ਦੁਆਰਾ ਦੇ ਦਿੱਤਾ ਹੈ, ਜੋ ਕੁਝ ਅਸੀਂ ਇਸ ਮਨ ਨੂੰ ਇਹਨਾਂ ਇੰਦਰੀਆਂ ਦੇ ਦੁਆਰਾ ਦੇ ਦਿੱਤਾ ਹੈ, ਮਨ ਨੇ ਉਹੀ ਪ੍ਰੈਕਟੀਕਲੀ ਆਊਟਪੁੱਟ ਸਾਨੂੰ ਦੇਣੀ ਹੈ। ਮਨ ਨੇ ਉਹੀ ਸਾਡੇ ਤੋਂ ਕੰਮ ਕਰਵਾਉਣੇ ਹੈ। ਹੋਣਾ ਕੀ ਚਾਹੀਦਾ ਸੀਗਾ ਕਿ ਮਨ ਨੂੰ ਅਸੀਂ ਗੁਰੂ ਜੀ ਦੀ ਵਿਚਾਰਧਾਰਾ ਮੁਤਾਬਕ ਮੋੜ ਲੈਂਦੇ, ਮਨ ਸਾਡੇ ਤੋਂ ਕੰਮ ਨਾ ਕਰਵਾਉਂਦਾ, ਬਲਕਿ ਅਸੀਂ ਗੁਰੂ ਜੀ ਦੀ ਮੱਤ ਨੂੰ ਮੁੱਖ ਰੱਖ ਕੇ ਮਨ ਤੋਂ ਕੰਮ ਕਰਵਾ ਲੈਂਦੇ। ਪਰ ਹੋ ਕੀ ਰਿਹਾ, ਮਨ ਸਾਨੂੰ ਆਪਣੇ ਇਸ਼ਾਰਿਆਂ ਤੇ ਨਚਾ ਰਿਹਾ ਹੈ। ਜਿਵੇਂ ਮਨ ਕਹਿੰਦਾ ਉਵੇਂ ਅਸੀਂ ਕਰ ਰਹੇ ਹਾਂ। ਇਹ ਕਦੇ ਨਹੀਂ ਸੋਚਿਆ ਕਿ ਮਨ ਗਲਤ ਸਾਨੂੰ ਡਾਇਰੈਕਸ਼ਨ ਦੇ ਰਿਹਾ, ਮਨ ਸਾਨੂੰ ਗਲਤ ਇਸ਼ਾਰਾ ਕਰ ਰਿਹਾ ਹੈ। ਇਸ ਕਰਕੇ ਕਿਉਂਕਿ ਜਦੋਂ ਵੀ ਅਸੀਂ ਕੁਝ ਵੀ ਮਨ ਭਾਉਂਦਾ ਕਰਦੇ ਹਾਂ ਤਾਂ ਖੁਸ਼ੀ ਮਨ ਨੂੰ ਹੀ ਹੁੰਦੀ ਹੈ। ਚੰਗਾ ਕੁਝ ਖਾ ਲਿਆ, ਮਨ ਖੁਸ਼ ਹੋ ਗਿਆ। ਜੇ ਅੱਖਾਂ ਦੇ ਮੁਤਾਬਕ ਅਸੀਂ ਜੋ ਵੇਖਣਾ ਚਾਹੁੰਦਾ ਮਨ ਉਹ ਵੇਖ ਲਿਆ, ਮਨ ਹੀ ਖੁਸ਼ ਹੋ ਗਿਆ। ਸਾਰਾ ਹੀ ਇਸ ਚੀਜ਼ ਦਾ ਕ੍ਰੈਡਿਟ ਜਿਹੜਾ ਉਹ ਮਨ ਨੂੰ ਜਾ ਰਿਹਾ ਹੈ। ਤੇ ਜੇ ਅਸੀਂ ਇਹਨਾਂ ਨੇਤਰਾਂ ਨੂੰ ਗੁਰੂ ਜੀ ਦੀ ਵਿਚਾਰਧਾਰਾ ਦੇ ਮੁਤਾਬਕ ਢਾਲ ਲਿਆ ਹੁੰਦਾ, ਪੜ੍ਹਦੇ ਤਾਂ ਅਸੀਂ ਸਾਰੇ ਰੋਜ਼ਾਨਾ ਹੋਵਾਂਗੇ। ਗੁਰੂ ਸਾਹਿਬ ਜੀ ਆਰੰਭਤਾ ਕਰਦੇ ਇਸ ਸਰੀਰ ਤੋਂ। ਅਸੀਂ ਸਾਰੇ ਪੜ੍ਹਦੇ ਹੋਵਾਂਗੇ ਜੇ ਨਿਤਨੇਮ ਕਰਦੇ ਹੋਵਾਂਗੇ ਤਾਂ। ਨਿਤਨੇਮ ਦੀਆਂ ਪੰਜ ਬਾਣੀਆਂ ਦੇ ਵਿੱਚ ਅਖੀਰਲੀ ਬਾਣੀ ਹੈ ਜੀ ਆਨੰਦ ਸਾਹਿਬ। ਆਨੰਦ ਸਾਹਿਬ ਪਾਵਨ ਬਾਣੀ ਦੇ ਅੰਦਰ ਗੁਰੂ ਅਮਰਦਾਸ ਪਾਤਸ਼ਾਹ।